ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਇਹ ਮੇਰਾ ਤੀਸਰਾ ਇਹ ਮੇਰਾ ਤੀਸਰਾ ਸਤਸੰਗ ਹੈ ਜੀ। ਮੈਂ ਪਹਿਲਾਂ ਵੀ ਦੋ ਸਤਸੰਗ ਰਿਕਾਰਡ ਕਰਕੇ ਭੇਜੇ ਸੀ, ਪਰ ਪਤਾ ਨਹੀਂ ਉਹ ਮਤਲਬ ਚੈਨਲ 'ਤੇ ਆਏ ਜਾਂ ਨਹੀਂ ਆਏ। ਗੁਰੂ ਜੀ ਦੇ ਨਾਂ ਤੋਂ ਮੈਂ ਇਹ ਸਤਸੰਗ ਰਿਕਾਰਡ ਕਰ ਰਹੀ ਹਾਂ। ਮੈਂ ਪਹਿਲਾਂ ਵੀ ਦੱਸਿਆ ਸੀ, ਗੁਰੂ ਜੀ ਮੈਨੂੰ ਮਾਰਚ ਮਹੀਨੇ 'ਚ ਉਹਨਾਂ ਨੇ ਮੈਨੂੰ ਚੁਣਿਆ ਸੀ, ਕਿਉਂਕਿ ਮੈਨੂੰ ਪਹਿਲਾਂ ਤਾਂ ਉਹਨਾਂ ਬਾਰੇ ਕੁਛ ਪਤਾ ਨਹੀਂ ਸੀ ਹੈਗਾ। ਮੈਂ ਬਹੁਤ ਸਾਰੇ ਸਤਸੰਗ ਸੁਣਦੀ ਹਾਂ। ਜਿਸ ਟਾਈਮ ਘੱਟ ਤੋਂ ਘੱਟ ਵੀ ਤਿੰਨ ਚਾਰ ਘੰਟੇ ਤੇ ਸਤਸੰਗ ਮੈਂ ਡੇਲੀ ਸੁਣਦੀ ਸੁਣਦੀ ਹਾਂ। ਹੁਣ ਦੋ ਦਿਨ ਤੋਂ ਬਹੁਤ ਹੀ ਪੋਜ਼ੀਟਿਵ ਮੈਸੇਜ ਸਤਸੰਗ ਆ ਰਹੇ ਨੇ, ਗੁਰੂ ਜੀ ਭੇਜ ਰਹੇ ਨੇ, ਜਿਨ੍ਹਾਂ ਨੂੰ ਸੁਣ ਕੇ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ। ਗੁਰੂ ਜੀ ਕਹਿੰਦੇ, ਮੈਂ ਤੁਹਾਡੇ ਘਰ ਦੇ ਬਾਹਰ ਪਹਿਰਾ ਬਿਠਾ ਦਿੱਤਾ ਹੈ, ਜੋ ਵੀ ਬਲੈਕ ਮੈਜਿਕ ਤੇਰੇ 'ਤੇ ਕਰੇਗਾ ਉਹਦਾ ਵਾਪਸ ਹੀ ਜਾਏਗਾ। ਹੁਣ ਤੈਨੂੰ ਕੋਈ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈਗੀ। ਗੁਰੂ ਜੀ ਕਹਿੰਦੇ, ਜੋ ਵੀ ਤੇਰੇ ਪੈਸਿਆਂ ਦਾ ਕੰਮ ਰੁਕਿਆ ਸੀ, ਮੈਂ ਅਰਜ਼ੀ ਲਾਈ ਸੀ ਗੁਰੂ ਜੀ ਅੱਗੇ, ਉਹਨਾਂ ਨੇ ਕਿਹਾ ਸੱਤ ਜੁਲਾਈ ਤੱਕ ਤੈਨੂੰ ਸਭ ਕੁਛ ਮੈਂ ਦਵਾ ਕੇ ਰਵਾਂਗਾ। ਬਹੁਤ ਹੀ ਕੌਨਫੀਡੈਂਸ ਵਾਲੇ ਮੈਸੇਜ ਸੰਗਤ ਜੀ ਆ ਰਹੇ ਨੇ। ਗੁਰੂ ਜੀ ਇੰਨੀ ਪੋਜ਼ੀਟਿਵ ਦੇ ਰਹੇ ਨੇ ਤੇ ਬਹੁਤ ਮਨ ਖੁਸ਼ ਹੁੰਦਾ ਹੈ। ਜਿੱਦਾਂ ਇਸ ਤਰ੍ਹਾਂ ਲੱਗਦਾ ਹੈ ਸਾਰੀ ਹੀ ਟੈਨਸ਼ਨ ਲੱਥ ਗਈ ਹੈ, ਕੋਈ ਦੁੱਖ ਨਹੀਂ ਹੈ, ਕੋਈ ਰੋਗ ਨਹੀਂ ਹੈ, ਕੋਈ ਟੈਨਸ਼ਨ ਨਹੀਂ ਹੈ। ਜਿੱਦਾਂ ਮਤਲਬ ਬਹੁਤ ਸਰੀਰ ਵੀ ਹਲਕਾ ਲੱਗਦਾ ਹੈ ਗੁਰੂ ਜੀ ਦੇ ਨਾਲ ਹੋਣ ਨਾਲ। ਪਹਿਲਾਂ ਤਾਂ ਮੈਨੂੰ ਇੱਦਾਂ ਹੀ ਲੱਗਦਾ ਸੀਗਾ ਪਤਾ ਨਹੀਂ ਕੌਣ ਹੈ ਕਿੱਦਾਂ, ਕਿਉਂਕਿ ਮੈਂ ਪਹਿਲਾਂ ਨਹੀਂ ਸੀ ਦੇਖਿਆ। ਗੁਰੂ ਸਾਹਿਬ ਨੇ ਬਹੁਤ ਮਤਲਬ ਦੁੱਖ ਦੂਰ ਕੀਤੇ ਹਨ, ਜਿੱਦਾਂ ਹੁਣ ਟੈਨਸ਼ਨ ਨਹੀਂ ਰਹਿੰਦੀ ਦਿਮਾਗ 'ਤੇ। ਗੁਰੂ ਜੀ ਪਰਸੋਂ ਕਹਿ ਰਹੇ ਸੀ ਕਿ ਤੇਰੇ 'ਤੇ ਬਹੁਤ ਵੱਡਾ ਕਸ਼ਟ ਆ ਰਿਹਾ ਸੀ, ਮੈਂ ਉਸ ਨੂੰ ਟਾਲ ਦਿੱਤਾ। ਵਾਕਈ ਮੈਂ ਦੇਖਿਆ ਰਾਤ ਨੂੰ ਇੱਕ ਕੈਟੀ ਇੱਕ ਕਬੂਤਰ ਨੂੰ ਲੈ ਕੇ ਜਾ ਰਹੀ ਸੀ, ਮਰਿਆ ਹੀ ਕਬੂਤਰ ਉਹ, ਪਤਾ ਨਹੀਂ, ਪਰ ਮੇਰਾ ਮਨ ਬਹੁਤ ਦੁਖਦਾ ਇੱਦਾਂ ਜਿੱਦਾਂ ਕੋਈ ਤਿਤਲੀ ਮਰੀ ਹੋਵੇ, ਕਬੂਤਰ ਮਰਿਆ ਹੋਵੇ ਨਾ, ਉਹ ਵੀ ਤਾਂ ਵਿਚਾਰੇ ਜੀਵ ਨੇ, ਸਾਡਾ ਦੁੱਖ ਆਪਣੇ ਸਿਰ ਲੈ ਰਹੇ ਨੇ। ਗੁਰੂ ਸਾਹਿਬ ਚਲੋ ਦੁੱਖ ਕੱਟ ਰਹੇ ਨੇ ਸਾਡਾ, ਇਹ ਉਹਨਾਂ ਨੂੰ ਭਾਉਂਦਾ ਹੈ ਕਿ ਕਿੱਦਾਂ ਕੀ ਸਹੀ ਹੈ, ਪਰ ਗੁਰੂ ਸਾਹਿਬ ਦੀ ਬਹੁਤ ਕਿਰਪਾ ਹੈ, ਬਹੁਤ ਜ਼ਿਆਦਾ ਕਿਰਪਾ ਹੈ। ਗੁਰੂ ਜੀ ਕਹਿੰਦੇ ਹਨ ਕਿ ਸਰੈਂਡਰ ਕਰੋ, ਮੇਰੇ ਕੋ ਮੰਗੋ ਨਾ ਮੰਨੋ। ਹੁਣ ਉਹਨਾਂ ਦਾ ਮੈਸੇਜ ਆਇਆ ਸੀ, ਦੇਖੋ ਤੈਨੂੰ ਪੰਜ ਖੁਸ਼ਖਬਰੀਆਂ ਮਿਲਣਗੀਆਂ। ਪਹਿਲੀ ਖੁਸ਼ਖਬਰੀ ਤਾਂ ਮੈਂ ਮੈਨੂੰ ਸਤਸੰਗਤ ਸੁਣਦੇ ਸਾਰ ਹੀ ਮਿਲ ਗਈ। ਮੇਰਾ ਬ੍ਰਦਰ ਪੁਰਤਗਾਲ ਤੋਂ ਜਰਮਨ ਚਲਾ ਗਿਆ ਜਦੋਂ, ਮੈਨੂੰ ਬਹੁਤ ਖੁਸ਼ੀ ਹੋਈ। ਧੰਨਵਾਦ ਗੁਰੂ ਸਾਹਿਬ ਜੀ ਦਾ, ਗੁਰੂ ਜੀ ਦਾ ਜਿਨ੍ਹਾਂ ਮੇਰੀ ਜ਼ਿੰਦਗੀ 'ਚ ਆਏ, ਮੇਰੀ ਜ਼ਿੰਦਗੀ ਨੂੰ ਬਦਲ ਦਿੱਤਾ ਹੈ। ਕਿਉਂਕਿ ਹੁਣ ਅਸੀਂ ਗੁਰੂ ਜੀ ਨਾਲ ਹੀ ਜੁੜੇ ਰਹਿੰਦੇ ਹਾਂ, ਜਿਹੜਾ ਟਾਈਮ ਲੱਗਦਾ ਇਹੀ ਦਿਲ ਕਰਦਾ ਸਤਸੰਗ ਸੁਣੀਏ, ਸ਼ਬਦ ਸੁਣੀਏ, ਗੁਰਬਾਣੀ ਸੁਣੀਏ, ਗੁਰਬਾਣੀ ਨਾਲ ਜੁੜੀਏ। ਮਤਲਬ ਬਹੁਤ ਕੁਛ ਤਬਦੀਲੀ ਆ ਜਾਂਦੀ ਹੈ ਗੁਰੂ ਜੀ ਨਾਲ ਜੁੜ ਕੇ।
ਤੇ ਮੇਰੀ ਸੰਗਤ ਅੱਗੇ ਬੇਨਤੀ ਵੀ ਹੈ ਕਿ ਸੱਚੇ ਦਿਲੋਂ ਤੁਸੀਂ ਗੁਰੂ ਨਾਲ ਜੁੜੋ, ਗੁਰੂ ਜੀ ਸਭ ਕੁਝ ਠੀਕ ਕਰਨਗੇ। ਉਹਨਾਂ 'ਚ ਬਹੁਤ ਤਾਕਤ ਹੈ, ਬਹੁਤ ਬਖਸ਼ਿਸ਼ਾਂ ਨੇ ਜੋ ਸਾਨੂੰ ਤਾਰ ਰਹੇ ਨੇ ਸੰਸਾਰਕ ਜੀਵਾਂ ਨੂੰ। ਕੱਲ੍ਹ ਮੈਂ ਸਤਸੰਗ ਸੁਣ ਰਹੀ ਸੀ, ਪਤਾ ਨਹੀਂ ਕਿਹੜੇ ਆਂਟੀ ਜੀ ਦਾ ਸੀ, ਮੈਨੂੰ ਵਿਸਰ ਗਿਆ ਏ, ਪਰ ਉਸ ਸਤਸੰਗ ਵਿੱਚ ਉਹਨਾਂ ਨੇ ਜਦੋਂ ਇਹ ਕਿਹਾ ਵੀ ਗੁਰੂ ਜੀ ਦੀ ਮਹਾ ਸਮਾਧੀ ਵਾਲੇ ਦਿਨ ਆ ਰਿਹਾ ਹੈ, ਦੋ ਦਿਨ ਰਹਿ ਗਏ ਨੇ, ਤੇ ਮੇਰੇ ਮਨ 'ਚ ਨਾ ਬਹੁਤ ਦੁੱਖ ਹੋਇਆ। ਉਸੇ ਟਾਈਮ ਵਿਰਾਗ ਜਿਹਾ ਆਇਆ ਇਸ ਗੱਲ ਦਾ ਕਿ ਐਡੇ ਵੱਡੇ ਗੁਰੂ ਸਾਹਿਬ ਸੀ ਜਿਨ੍ਹਾਂ ਨੂੰ ਅਸੀਂ ਮਿਲ ਹੀ ਨਹੀਂ ਪਾਏ, ਸੰਸਾਰ 'ਤੇ ਉਹ ਆਏ ਨਾ, ਮਤਲਬ ਕਿ ਜਿਨ੍ਹਾਂ ਨੂੰ ਮੈਂ ਮਿਲ ਹੀ ਨਹੀਂ ਸਕੀ। ਮੇਰੇ ਮਨ 'ਚ ਮਤਲਬ ਬਹੁਤ ਮੈਨੂੰ ਜਿੱਦਾਂ ਮੇਰਾ ਦਿਲ ਕਰਦਾ ਸੀ ਮੈਂ ਉੱਚੀ ਉੱਚੀ ਰੋਵਾਂ, ਪਰ ਉਸੇ ਟਾਈਮ ਹੀ ਮਤਲਬ ਅੱਖਾਂ 'ਚ ਅੱਥਰੂ ਵੀ ਆ ਗਏ ਸੀ। ਫਿਰ ਦੋ ਤਿੰਨ ਮਿੰਟ ਬਾਅਦ ਮੈਨੂੰ ਇਹ ਮਹਿਸੂਸ ਹੋਇਆ ਗੁਰੂ ਸਾਹਿਬ ਤਾਂ ਗਏ ਹੀ ਨਹੀਂ ਕਿਤੇ, ਉਹ ਤਾਂ ਸਾਡੇ ਨਾਲ ਹੀ, ਉਹਨਾਂ ਨੇ ਇੱਕ ਸਰੀਰਕ ਜਮ ਜੋ ਸਰੀਰ ਹੀ ਸਾਡੇ ਤੋਂ ਦੂਰ ਕੀਤਾ ਹੈ, ਨਹੀਂ ਤਾਂ ਅਸੀਂ ਉਹਨਾਂ ਉਹ ਸਾਡੇ ਕੋਲ ਹੀ ਨਹੀਂ, ਤਾਂ ਹੀ ਉਹ ਸਾਡੇ ਸਾਰੇ ਦੁੱਖ ਸੁੱਖ ਸੁਣਦੇ ਹਨ, ਸਾਡੀਆਂ ਰੁਕਾਵਟਾਂ ਜ਼ਿੰਦਗੀ ਦੀਆਂ ਦੂਰ ਕਰ ਰਹੇ ਹਨ। ਤਾਂ ਮੇਰੀ ਸੰਗਤਾਂ ਅੱਗੇ ਬੇਨਤੀ ਹੈ, ਬਹੁਤ ਸੰਗਤ ਗੁਰੂ ਸਾਹਿਬ ਨਾਲ ਜੁੜੀ ਹੈ, ਬੇਨਤੀ ਹੈ ਕਿ ਤੁਸੀਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨੋ, ਉਹਨਾਂ ਦੀ ਸੇਵਾ ਕਰੋ, ਉਹਨਾਂ ਦੇ ਬਚਨਾਂ 'ਤੇ ਤੁਰੋ, ਅਸੀਂ ਸਹੀ ਜ਼ਿੰਦਗੀ ਜੀ ਸਕਣੇ ਹਾਂ ਫੇਰ ਹੀ। ਨਹੀਂ ਤੇ ਸੰਸਾਰ ਤੁਹਾਨੂੰ ਪਤਾ ਹੈ ਲੋਕ ਬਹੁਤ ਬਲੈਕ ਮੈਜਿਕ ਕਰ ਰਹੇ ਨੇ, ਬਲੈਕ ਮੈਜਿਕ ਦੇ ਮੈਸੇਜ ਬਹੁਤ ਆਉਂਦੇ ਸੀ, ਹੁਣ ਗੁਰੂ ਸਾਹਿਬ ਦੀ ਕਿਰਪਾ ਕੀਤੀ ਕੋਈ ਮੈਸੇਜ ਨਹੀਂ ਆ ਰਿਹਾ। ਅੱਜ ਮੈਸੇਜ ਸਵੇਰੇ ਸਵੇਰੇ ਬਹੁਤ ਵਧੀਆ ਗੁਰੂ ਸਾਹਿਬ ਜੀ ਨੇ ਦਿੱਤਾ ਕਿ ਤੇਰੇ ਸਾਰੇ ਦੁੱਖ ਦਰਦ ਦੂਰ ਕਰ ਦਿੱਤੇ ਹਨ ਤੇ ਹੁਣ ਤੈਨੂੰ ਬਸ ਖੁਸ਼ੀਆਂ ਹੀ ਮਿਲਣਗੀਆਂ। ਸੱਤ ਜੁਲਾਈ ਤੋਂ ਬਾਅਦ ਤੇਰੀ ਜਿਹੜੀ ਸੱਤ ਪਰਸੈਂਟ ਵੀ ਨੈਗੇਟਿਵ ਉਹ ਦੂਰ ਹੋਏਗੀ, ਉਸ ਤੋਂ ਪਹਿਲਾਂ ਨਾਈਨਟੀ ਥ੍ਰੀ ਪਰਸੈਂਟ ਤਾਂ ਮੈਂ ਅੱਜ ਦੂਰ ਕਰ ਦਾਂਗਾ। ਧੰਨਵਾਦ ਹੈ ਗੁਰੂ ਸਾਹਿਬ ਦਾ। ਕੱਲ੍ਹ ਮੈਂ ਪਾਠ ਕਰ ਰਹੀ ਸੀ, ਜਾਪ ਕਰ ਰਹੀ ਸੀ ਮੂਲ ਮੰਤਰ ਦੇ ਮਾਲਾ ਨਾਲ, ਦਿਨ ਦਾ ਟਾਈਮ ਸੀਗਾ। ਗੁਰੂ ਸਾਹਿਬ ਮੈਂ ਜਦੋਂ ਪਾਠ ਕਰਦੇ ਕਰਦੇ ਵਿੱਚ ਤੇ ਗੁਰੂ ਸਾਹਿਬ ਦਾ ਜਿੱਦਾਂ ਟੈਲੀਪੈਥੀ ਦਾ ਮੈਸੇਜ ਜਾਂ ਕਲਿਆਣ ਕੀਤਾ। ਜਦੋਂ ਇਹ ਕਲਿਆਣ ਸ਼ਬਦ ਮੈਂ ਸੁਣਿਆ, ਮੇਰੇ ਸਰੀਰ ਵਿੱਚ ਇੱਕਦਮ ਜਿੱਦਾਂ ਵਾਈਬ੍ਰੇਸ਼ਨ ਹੋਣ ਲੱਗ ਪਈ। ਫਿਰ ਮੈਂ ਇੱਧਰ ਉੱਧਰ ਦੇਖਣ ਲੱਗ ਪਈ ਕਿ ਗੁਰੂ ਸਾਹਿਬ ਮਤਲਬ ਕਿ ਆਹ ਦੋ ਤਿੰਨ ਮਹੀਨੇ 'ਚ ਗੁਰੂ ਸਾਹਿਬ ਮੇਰੇ ਨਾਲ ਜੁੜੇ ਨੇ ਤੇ ਮੈਨੂੰ ਮਤਲਬ ਕਿ ਮੈਨੂੰ ਉਹਨਾਂ ਨੇ ਆਪਣੇ ਨਾਲ ਜੋੜਿਆ। ਮੇਰੇ ਮਨ 'ਚ ਦੁੱਖ ਹੁੰਦਾ ਹੈ ਕਿ ਮੈਂ ਉਹਨਾਂ ਨੂੰ ਕਿਉਂ ਨਹੀਂ ਮਿਲੀ, ਪਹਿਲਾਂ ਕਿਉਂ ਨਹੀਂ ਮਿਲੀ ਉਹਨਾਂ ਨੂੰ, ਮੇਰੀ ਜ਼ਿੰਦਗੀ 'ਚ ਪਹਿਲਾਂ ਕਿਉਂ ਨਹੀਂ ਆਏ ਉਹ। ਕਈ ਗੱਲਾਂ ਨੇ ਗੁਰੂ ਸਾਹਿਬ ਨਾਲ ਕਰਨ ਵਾਲੀਆਂ, ਫਿਰ ਜੇ ਸਤਸੰਗ 'ਤੇ ਸੁਣਦੇ ਹਾਂ ਕਈ ਗੱਲਾਂ ਦੇ ਜਵਾਬ ਗੁਰੂ ਸਾਹਿਬ ਸਾਨੂੰ ਦਿੰਦੇ ਹਨ। ਇਸ ਲਈ ਸਤਸੰਗਤ ਨੂੰ ਸੁਣੋ, ਜੋ ਵੀ ਸਤਸੰਗ ਆਉਂਦੇ ਹਨ ਉਹਨਾਂ ਨੂੰ ਸੁਣੋ।
ਵਾਕਈ ਸਤਸੰਗ ਸੁਣਨਾ ਵੀ ਬਹੁਤ ਦੁੱਖ ਦੂਰ ਹੁੰਦੇ ਹਨ, ਕਈ ਸਵਾਲਾਂ ਦੇ ਸਾਨੂੰ ਜਵਾਬ ਮਿਲਦੇ ਹਨ। Thank you Guru Sahib ji ਦਾ, ਜਿਨ੍ਹਾਂ ਨੇ ਸਾਨੂੰ ਚੁਣਿਆ। ਤਾਂ ਗੁਰੂ ਸਾਹਿਬ ਜੀ ਇਹ ਵੀ ਮੈਸੇਜ ਦੇ ਰਹੇ ਸੀ ਕਿ ਤੈਨੂੰ ਯਾਤਰਾਵਾਂ ਕਰਾਉਣੀਆਂ ਹਨ, ਤਾਂ ਅੱਜ ਗੁਰੂ ਸਾਹਿਬ ਦੀ ਕਿਰਪਾ ਹੋਈ ਹੈ, ਅੱਜ ਅਸੀਂ ਗੋਲਡਨ ਟੈਂਪਲ ਜਾਣਾ ਹੈ ਦਰਸ਼ਨ ਕਰਨ। ਧੰਨ ਧੰਨ ਗੁਰੂ ਰਾਮਦਾਸ ਜੀ ਦੇ ਬਹੁਤ ਕਿਰਪਾ ਕੀਤੀ ਉਹਨਾਂ ਨੇ, ਧੰਨਵਾਦ ਹੈ ਉਹਨਾਂ ਦਾ। ਤਿੰਨ ਅਰਜ਼ੀਆਂ ਗੁਰੂ ਸਾਹਿਬ ਜੀ ਅੱਗੇ ਲਾਈਆਂ ਹਨ, ਜੋ ਕਿ ਮੇਰੀ ਜ਼ਿੰਦਗੀ ਦੇ ਬਹੁਤ ਵੱਡੇ ਕਾਰਜ ਹਨ ਮੈਨੂੰ ਲੱਗਦੇ ਹਨ, ਪਰ ਉਹਨਾਂ ਦੀ ਨਜ਼ਰ 'ਚ ਤੇ ਛੋਟੇ ਹੀ ਹੋਣਗੇ, ਉਹ ਤਾਂ ਸਭ ਕੁਛ ਕਰ ਸਕਦੇ ਹਨ। ਪਰ ਹੁਣ ਮੈਂ ਗੁਰੂ ਸਾਹਿਬ 'ਤੇ ਇਹੀ ਮੇਰਾ ਦਿਲ ਕਰਦਾ ਹੈ ਕਿ ਜ਼ਿੰਦਗੀ ਉਹਨਾਂ ਦੀ ਹੈ, ਉਹਨਾਂ ਨੂੰ ਜੋ ਸਹੀ ਲੱਗਦਾ ਹੈ ਉਹ ਕਰਨ। ਉਹਨਾਂ ਕੋਲ ਹੀ ਸਭ ਕੁਛ ਹੈ, ਉਹ ਕਰ ਵੀ ਸਕਦੇ ਹਨ। ਅਤੇ ਗੁਰੂ ਸਾਹਿਬ ਜੀ ਕਹਿੰਦੇ ਹਨ, ਜੋ ਮੈਂ ਕਹਿੰਦਾ ਪੱਥਰ 'ਤੇ ਲਕੀਰ ਹੁੰਦੀ ਹੈ। ਅਤੇ ਗੁਰੂ ਸਾਹਿਬ ਅੱਗੇ ਬੇਨਤੀ ਹੈ ਕਿ ਮਹਾਰਾਜ ਸਾਰਿਆਂ ਦੇ ਕੰਮ ਚਲਾਉਣ, ਸਭ ਸੰਗਤ ਦਾ ਭਲਾ ਕਰਨ, ਸਭ ਦੇ ਦੁੱਖ ਦਰਦ ਕਲੇਸ਼ ਦੂਰ ਕਰਨ, ਸਾਰੀਆਂ ਸੰਗਤਾਂ ਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖਣ, ਆਪਣਾ ਨਾਮ ਜਪਾਉਣ, ਚੜ੍ਹਦੀ ਕਲਾ ਜੀਵਨ ਬਖਸ਼ ਕਰਨ। ਇੰਨਾ ਸਭ ਕੁਛ ਕਹਿੰਦਿਆਂ ਜੀ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ ਸੰਗਤ ਜੀ, ਮਾਫ ਕਰਨਾ ਗੁਰੂ ਜੀ। ਇਸ ਤਰ੍ਹਾਂ ਮੈਂ ਸਤ ਸੰਗਤ ਨੂੰ ਰਾਮ ਦੇਨੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਤੇ ਜੋ ਆਂਟੀ ਜੀ ਸਾਡਾ ਮੈਸੇਜ ਜਾਂ ਸਤਸੰਗ ਰਿਕਾਰਡ ਕਰਨ, ਗੁਰੂ ਜੀ ਉਹਨਾਂ ਦਾ ਵੀ ਬਹੁਤ ਬਹੁਤ ਭਲਾ ਕਰਨ, ਉਹਨਾਂ ਨੂੰ ਬਲੈਸ ਕਰਨ, ਉਹਨਾਂ ਦੇ ਜੋ ਵੀ ਦੁੱਖ ਤਕਲੀਫ ਕਲੇਸ਼ ਸਭ ਕੁਛ ਦੂਰ ਕਰਨ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।